ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਉਹਨਾਂ ਦੇ ਘਰ ਪਹੁੰਚੇ ਹਾਂ ਦੋਸਤੋ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਹਿਲਾਂ ਵੀ ਆਪਾਂ ਕਾਫੀ ਸਾਰੀਆਂ ਵੀਡੀਓ ਪਾਈਆਂ ਨੇ ਵੀਰ ਸੰਦੀਪ ਸਿੰਘ ਉਹਨਾਂ ਦੇ ਘਰੋਂ। ਸੇਲ ਪਰਚੇਜ ਦਾ ਵੀਰ ਸੰਦੀਪ ਸਿੰਘ ਉਹਨਾਂ ਦਾ ਖਾਸ ਤੌਰ ਤੇ ਕੰਮ ਆ, ਚਾਹੇ ਐਨੀਮਲ ਦੀ ਗੱਲ ਕਰ ਲਈਏ, ਚਾਹੇ ਇੱਕ ਟਰੈਕਟਰ ਵਪਾਰ ਲਾਈਨ ਦੀ ਗੱਲ ਕਰ ਲਈਏ। ਸੋ ਟਰੈਕਟਰ ਤਕਰੀਬਨ ਇੱਥੇ 5 7 5 4 ਜਿਹੜੇ ਪੀਸ ਖੜੇ ਹੁੰਦੇ ਆ ਵਿਕਰੀ ਵਾਲੇ ਖਾਸ ਤੌਰ ਤੇ। ਅੱਜ ਇੱਕ ਬਹੁਤ ਵਧੀਆ ਚੰਗਾ ਮੋਡੀਫਾਈ ford 3600 ਟਰੈਕਟਰ ਆਪਾਂ ਤੁਹਾਨੂੰ ਦਿਖਾਉਣਾ ਹੈ, ਜਿਹੜਾ ਵੀਰ ਸੰਦੀਪ ਸਿੰਘ ਉਹਨਾਂ ਨੇ ਲਿਆਂਦਾ ਹੈ। ਬਾਕੀ ਪ੍ਰੋਪਰ ਆਪਾਂ ਡਿਟੇਲ ਵੀਰ ਸੰਦੀਪ ਸਿੰਘ ਉਹਨਾਂ ਤੋਂ ਲਵਾਂਗੇ। ਉਮੀਦ ਕਰਦੇ ਹਾਂ ਕਾਫੀ ਭੈਣ ਭਰਾਵਾਂ ਵੀਰਾਂ ਨੂੰ ਪਸੰਦ ਆਊਗਾ, ਠੀਕ ਆ ਜੀ। ਸੋ ਕਾਫੀ ਵੀਰਾਂ ਦਾ ਸ਼ੌਂਕ ਹੁੰਦਾ ਵੀ ਜਿਹੜੇ ਭਰਾਵਾਂ ਕੋਲ ਫੋਰਡ ਆ ਪੁਰਾਣੇ, ਠੀਕ ਆ ਜੀ, ਉਹਨੂੰ ਮੋਡੀਫਾਈ ਕਰਵਾਈਏ, ਤੇ ਇਹ ਆਲਰੇਡੀ ਜਿਹੜਾ ਮੋਡੀਫਾਈ ਹੋਇਆ ਤੁਹਾਨੂੰ ਮਿਲ ਜੇਗਾ। ਸੋ ਕੀ ਰੇਟ ਰਹੂਗਾ, ਕੀ ਕੰਡੀਸ਼ਨ ਆ, ਬਾਕੀ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਇੰਜਨ ਗੇਅਰ ਦਾ, ਹਿੱਸੇ ਦਾ, ਬਿਲਕੁਲ ਜੋ ਵੀ ਆ ਪੰਪ ਦਾ, ਪ੍ਰੋਪਰ ਆਪਾਂ ਵੀਰ ਸੰਦੀਪ ਸਿੰਘ ਹੁਣਾਂ ਤੋਂ ਪੁੱਛਾਂਗੇ ਕਿੱਥੋਂ ਦਾ ਨੰਬਰ ਆ ਤੇ ਕਾਪੀ ਡਾਕੂਮੈਂਟ ਓਵਰਆਲ ਜੋ ਵੀ ਕੰਪਲੀਟ ਉਹ ਤੁਹਾਨੂੰ ਵਿੱਚ ਵੀਡੀਓ ਤੇ ਦਿਖਾਇਆ ਜਾਊਗਾ। ਸੋ ਬਹੁਤ ਪਿਆਰਾ ਇਹ ਦੋਸਤੋ ਪੀਸ ਵੀਰ ਸੰਦੀਪ ਸਿੰਘ ਹੁਣੀ ਲੈ ਕੇ ਆਇਆ ford 3600। ਆਓ ਕਰਦੇ ਹਾਂ ਪੂਰੀ ਗੱਲਬਾਤ ਤੇ ਨਾਲ ਦੀ ਨਾਲ ਇੱਕ ਤੁਹਾਨੂੰ ਲਾਸਟ ਦੇ ਵਿੱਚ ਆਪਾਂ ਐਨੀਮਲ ਦਿਖਾ ਦਿਆਂਗੇ, ਮਤਲਬ ਇੱਕ ਵੈੜ ਦਿਖਾ ਦਿਆਂਗੇ, ਉਹ ਵੀ ਸੇਲ ਆ, ਫਾਰ ਸੇਲ ਆ, ਠੀਕ ਆ ਜੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ, ਔਰ ਸੂਈ ਸਵਾਈ ਵੈੜ ਦਿਖਾ ਦਿਆਂਗੇ, ਠੀਕ ਆ ਜੀ।
ਸੂਈ ਆ ਸੰਧੂ ਸਾਹਿਬ, ਉਹ ਵੀ ਸੂਈ ਹੋਈ।
ਸੋ ਪੂਰੀ ਵੀਡੀਓ ਦੇਖ ਲਿਆ ਜੇ, ਪੂਰੀ ਤਸੱਲੀ ਦੇ ਨਾਲ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਸੰਦੀਪ ਵੀਰੇ, ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਜੀ ਸੰਧੂ ਸਾਹਿਬ।
ਲੈ ਵੀ ਸੰਦੀਪ, ਮੈਨੂੰ ਲੱਗਦਾ ਵੀ ਜਿਹੜੇ ਵੀਰਾਂ ਨੂੰ ਸਵਰਾਜ ਪਸੰਦ ਆ ਉਹਨਾਂ ਨੂੰ ਸਵਰਾਜ ਹੀ ਪਸੰਦ ਆ, ਤੇ ਜਿਹੜੇ ਆ ਨਗੀਨੇ ਦੇ ਸ਼ੌਂਕ ਰੱਖਦੇ ਨਾ ਆ ਵੀ ਟਰੈਕਟਰ 3600 ਫੋਰਡ
ਹਾਂਜੀ, ਇਹ ਸੰਧੂ ਸਾਹਿਬ ਹੀਰਾ ਹੀ ਕੱਢ ਕੇ ਲਿਆਂਦਾ ਇਹਦੇ ਆ, ਇਹਦੇ ਹੀਰਾ ਹੀ ਪੇਸ਼ ਕੀਤਾ ਵਾ। ਕਾਫੀ ਵੀਰ ਡਿਮਾਂਡ ਕਰਦੇ, ਜਦੋਂ ਫਿਰ ਫੋਨ ਆਉਂਦਾ ਵੀਰਾਂ ਭਰਾਵਾਂ ਦਾ, ਕਿਸੇ ਦਾ ਬਾਹਰੋਂ ਆਉਂਦਾ, ਕਿਸੇ ਦਾ ਕਿਤੋਂ ਆਉਂਦਾ ਏ।
ਆ,
ਤੇ ਫਿਰ ਸੰਧੂ ਸਾਹਿਬ ਮੈਂ ਕਿਹਾ ਵੀਰਾਂ ਭਰਾਵਾਂ ਗਾੜੀ ਪੇਸ਼ ਕਰੀਏ ਫੋੜ। ਅੱਗੇ ਆਪਾਂ ਦੋ ਤਿੰਨ ਵੇਚ ਚੁੱਕੇ ਵੀਡੀਓ ਤੇ।
ਬੜੇ ਚੰਗੇ ਵੇਚੇ ਆ।
ਹਾਂਜੀ, ਸੁਥਰੇ ਵੇਚੇ ਆ।
ਉਹ ਚਲੋ ਇੰਨਾ ਸੀ ਵੀ ਉਹ ਓਰੀਜਨਲ ਕਲਰ ਸੀ ਜੋ ਉਹਨਾਂ ਦਾ, ਇਹ ਮੋਡੀਫਾਈ ਟਰੈਕਟਰ ਵੀ ਸ਼ੌਂਕ ਬੜਾ ਹੁੰਦਾ
ਹਾਂਜੀ ਹਾਂਜੀ, ਬਾਕੀ ਮੋਡੀਫਾਈ ਸਾਰਾ ਸੰਧੂ ਸਾਹਿਬ ਹੋਇਆ ਵਾ, ਯਾਨੀ ਕਿ ਉਹਨਾਂ ਤਿੰਨ ਪਾਰਟੀ ਨੇ ਕਰਾਏ ਸੀ, ਇਹ ਕਪੂਰਥਲੇ ਦਾ ਨੰਬਰ ਆ।
ਕਪੂਰਥਲੇ ਦਾ।
ਹਾਂਜੀ, ਤਿੰਨਾਂ ਦੇ ਵਿੱਚੋਂ ਦੋ ਉਹਨਾਂ ਅਮਰੀਕਾ ਭੇਜ ਘੱਤੇ ਆ, ਇੱਕ ਆਪਾਂ ਫਿਰ ਫਰਮਾਇਸ਼ ਪਾ ਕੇ ਉਹਨਾਂ ਦੇ ਵਿੱਚੋਂ ਲੈ ਆਏ ਆ।
ਹਾਂਜੀ
ਚਲੋ ਆਪਾਂ ਵੀ ਸ਼ੌਂਕ ਰੱਖਦੇ ਆ ਫੋਰਡ ਦਾ।
ਹਾਂਜੀ
ਇਹਦਾ ਸੰਧੂ ਸਾਹਿਬ ਬੁੱਚ ਬੱਚ ਵੀ ਸਾਰੇ ਲੱਗੇ, ਇੰਜਣ ਵੀ ਹੋਇਆ ਪ੍ਰੋਪਰ, ਪੰਪ ਵੀ ਹੋਇਆ, ਮਰਗਾੜ ਵੀ ਨਵੇਂ ਆ, ਟਾਇਰ ਵੀ ਨਵੇਂ ਚਾਰੇ ਗਿਣ ਲਓ, ਤੇ ਲਿਫਟ ਦਾ ਕੰਮ ਵੀ ਹੋਇਆ ਵਾ, ਸਾਰੇ ਮੋਡੀਫਾਈ ਹੋਇਆ।
ਹਾਂਜੀ। ਹੂੰ ਹੂੰ
ਤੇ ਬਾਕੀ ਸੰਧੂ ਸਾਹਿਬ ਕਮੀ ਪੇਸ਼ੀ ਕੋਈ ਨਹੀਂ ਕਰਮ ਵਾਲੇ ਤੇ, ਦਾਣੇ ਗਿਣਦਾ ਹੈ ਨਾ।
ਹੂੰ ਲੈ ਵੀ ਠੀਕ ਹੈ ਜੀ। ਆਹ ਦੇਖੋ,
ਬੈਟਰੀ ਵੀ ਸੰਧੂ ਸਾਹਿਬ ਨਵੀਂ ਹੈ ਇਹਦੇ ਵਿੱਚ, ਸਾਰੇ ਮੈਣਾ ਕੰਪਲੀਟ ਹੀ ਕੰਮ ਹੋਇਆ ਕਰਮ ਵਾਲੇ ਦਾ।
ਨਿਊ ਬੈਟਰੀ ਆ,
ਤੇ
ਠੀਕ ਆ। ਲਓ ਵੀ ਆਵਾਜ਼ ਮੇਰਾ ਭਰਾ ਚੈੱਕ ਕਰ ਲਓ, ਆਵਾਜ਼ ਬਹੁਤ ਪਿਆਰੀ ਆ, ਠੀਕ ਆ ਜੀ। ਸੋ ਜਿਵੇਂ ਕਿ ਬਿਲਕੁਲ ਮੋਡੀਫਾਈ ਹੋਇਆ ਤੇ ਐਂ ਲੱਗਦਾ ਵੀ ਜਿਵੇਂ ਸ਼ੋਰੂਮ ਕੰਡੀਸ਼ਨ ਦੇ ਵਿੱਚ ਅੱਜ ਹੀ ਲੈ ਕੇ ਆਂਦਾ ਹੋਵੇ।
ਸਰਵਿਸ ਵੀ ਤੱਕ ਸੰਧੂ ਸਾਹਿਬ ਆ ਵੇਖ ਲਓ, 13 ਤੱਕ ਨਵੇਂ ਅਜੇ ਤੇ ਬਿਲਕੁਲ ਹੀ ਨਵਾਂ ਹੀ ਬਿਲਕੁਲ ਪਾਇਆ।
ਹਾਂ ਲਓ ਜੀ, ਠੀਕ ਆ ਜੀ, ਠੀਕ ਆ।
ਬਸ ਉੱਥੋਂ ਚਲਾ ਕੇ ਇੱਥੇ ਘਰੇ ਲਿਆਂਦਾ ਜੀ।
ਸੋ ਇੱਕ ਵਾਰੀ ਮੈਂ ਪੂਰਾ ਤੁਹਾਨੂੰ ਦੋਸਤੋ ਆਲ ਰਾਊਂਡ ਤੋਂ ਦਿਖਾਊਂਗਾ, ਠੀਕ ਆ ਜੀ। ਸੋ ਚੈੱਕ ਕਰੋ ਤੁਸੀਂ, ਬੈਟਰੀ ਨਿਊ ਆ, ਸੈਲਫ ਸਟਾਰਟਿੰਗ ਤੁਸੀਂ ਦੇਖ ਲਈ ਆ, ਸਟਾਰਟਿੰਗ ਤੁਸੀਂ ਚੈੱਕ ਕਰ ਲਈ ਆ।
ਟਾਇਰਾਂ ਦੀ ਗੱਲ ਕਰੀਏ ਤੇ ਤਕਰੀਬਨ MRF ਦੇ ਮਗਰਲੇ ਟਾਇਰ ਆ, ਠੀਕ ਆ ਜੀ, ਨਵੇਂ ਟਾਇਰ ਆ। ਬਾਕੀ ਆ ਤੁਸੀਂ ਮਾਰੋ ਝਾਤ ਇੱਕ ਵਾਰੀ, ਠੀਕ ਆ ਜੀ, ਸ਼ਕਤੀ ਲਾਈਫ MRF ਦੇ, ਠੀਕ ਆ ਜੀ, 13 13 ਦੇ ਟਾਇਰ ਆ, ਠੀਕ ਆ ਜੀ, 13 6 28 ਦੇ, ਬਹੁਤ ਵਧੀਆ। ਬਾਕੀ ਸੰਦੀਪ ਵੀਰੇ, ਇੰਜਨ ਗੇਅਰ ਹਿੱਸੇ ਦਾ ਬਾਕੀ ਪੂਰਾ ਪੱਕਾ?
ਸੰਧੂ ਸਾਹਿਬ ਇੱਕ ਨੰਬਰ ਹੀ ਆ, ਸਾਰਾ ਕੰਪਲੀਟ ਕੰਮ ਹੋਇਆ ਵਾ, ਯਾਨੀ ਕਿ ਮੋਡੀਫਾਈ ਜਿਹਨਾਂ ਵੀਰਾਂ ਕੀਤਾ ਵਾ, ਪੂਰਾ ਐਨ ਪ੍ਰੋਪਰ ਕੰਮ ਕਰਕੇ ਸਾਰਾ ਟਰੈਕਟਰ ਖੋਲ ਕੇ ਕੱਲਾ ਕੱਲਾ ਪੁਰਜਾ ਖੋਲ ਕੇ ਫਿਰ ਤਿਆਰ ਕਰਦੇ ਵੀਰੋ ਜਿਨ੍ਹਾਂ ਦਾ ਆਪਾਂ ਖਰੀਦਿਆ ਵਾ।
ਹਾਂ, ਬਿਲਕੁਲ ਬਿਲਕੁਲ।
ਹਾਂਜੀ, ਕੌਣ ਆਂਦਾ ਵੀ ਸੰਧੂ ਸਾਹਿਬ ਯਾਨੀ ਕਿ ਮੇਰੀ ਮਾਰਕੀਟ 'ਚ ਫਰਕ ਪਵੇ।
ਪਵੇ।
ਤੇ ਬਾਕੀ ਟਰੈਕਟਰ 'ਚ ਕੋਈ ਕਮੀ ਪੇਸ਼ੀ ਕੋਈ ਨਹੀਂ, ਕੋਈ ਭਾਵੇਂ ਰੁਪਈਏ ਦੀ ਵੀ ਕਮੀ ਪੇਸ਼ੀ ਨਹੀਂ ਵੀਰ ਕੋਈ ਕੱਢ ਸਕਦਾ। ਬਸ ਲੱਡੂਆਂ ਦਾ ਡੱਬਾ ਵੰਡੇ ਤੇ ਭਾਵੇਂ ਕੋਈ ਵੀਰ ਪੈਲੀਆਂ ਵਾਵੇ ਤੇ ਭਾਵੇਂ ਕੋਈ ਅਮਰੀਕਾ ਵੀਰ ਲੈ ਜੇ ਇਹਨੂੰ, ਜਿੱਥੇ ਮਰਜ਼ੀ ਲੈ ਜੇ।
ਆਹ <laughs> ਲਓ ਵੀ ਅੱਜ ਪਹਿਲਾਂ ਵੀ ਸਗੋਂ ਇੱਕੋ ਇੱਕ ਵੀਰ ਦੀ ਗੱਲ ਹੁੰਦੀ ਸੀ ਵੀ ਇੰਜਨ ਗੇਅਰ ਦਾ ਪੱਕੇ ਆ ਟਰੈਕਟਰ, ਵੀ ਲੱਡੂਆਂ ਦਾ ਡੱਬਾ ਵੰਡੋ ਤੇ ਪੈਲੀਆਂ ਪਾਓ।
ਹਾਂਜੀ, ਬਾਕੀ ਪਾਰਟੀ ਸੰਧੂ ਸਾਹਿਬ ਕਿਤੋਂ ਮਰਜ਼ੀ ਆ ਜੇ, ਕੋਈ ਭਾਵ ਵੀ ਕੱਢ ਕੇ ਟਰੈਕਟਰ ਆਪਣਾ ਵਿਖਾ ਜੇ, ਆਪਾਂ ਆਏ ਵੀਡੀਓ 'ਚ ਇਹੋ ਗੱਲ ਆਣੇ ਆ, ਫਿਰ ਆਪਾਂ ਨੂੰ ਆ ਕੇ ਪੁੱਛੇ ਵੀ ਕਿਹੜੀ ਗੱਲ ਤੁਸੀਂ ਕੀਤੀ ਹੈ ਵੀਡੀਓ 'ਚ।
ਹਾਂ, ਵੀ ਇਹ ਨਹੀਂਗਾ ਵੀ ਉੱਤੋਂ ਪੁੱਤੋਂ ਲਿਸ਼ਕ ਪੁਸ਼ਕਾ, ਵਿੱਚੋਂ ਵੀ ਟਰੈਕਟਰ ਬੜਾ ਵਧੀਆ ਚੰਗਾ ਬੱਜਾ।
ਨਾ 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 ਸੰਧੂ, ਐ ਇੰਜਣ ਵੀ ਕੋਕੇ ਵਰਗਾ ਹੋਊਗਾ ਟਰੈਕਟਰ ਦਾ। ਬਾਕੀ ਡੈਕ ਡੁੱਕ ਲੱਗਾ, ਫਾਈਬਰ ਦੀ ਛਤਰੀ ਲੱਗੀ, ਕੰਪਲੀਟ ਡੈਕ ਦਵਾਂਗੇ, ਡੈਕ ਵੀ ਚੱਲਦਾ ਵਾ, ਬਿਲਕੁਲ ਨਿਊ ਡੈਕ ਲੱਗਾ ਸੰਧੂ ਸਾਹਿਬ, ਨਿਊ ਛਤਰੀ ਲੱਗੀ ਆ, ਨਿਊ ਮਰਗਾੜ ਆ ਟਰੈਕਟਰ ਦੇ।
ਹਾਂ ਠੀਕ ਆ। ਹਾਂ
ਤੇ ਬਾਕੀ ਟਰੈਕਟਰ ਵੇਖ ਲਓ ਘੇਰੇ ਘੇਰੋਂ ਬਹੁਤ ਜ਼ਿਆਦਾ ਹੀ ਸ਼ਾਨਦਾਰ ਮੋਡੀਫਾਈ ਕੀਤਾ।
ਲਓ ਵੀ ਠੀਕ ਆ ਜੀ। ਬਾਕੀ ਮਰਗਾੜ ਮਰਗੂਟ ਤੁਸੀਂ ਪ੍ਰੋਪਰ ਚੈੱਕ ਕਰ ਲਓ।
ਹਾਂਜੀ,
ਬੈਕ ਸਾਈਡ ਤੋਂ ਤੁਹਾਨੂੰ ਮਰਵਾਈਏ ਝਾਤ, ਹੁੱਕ ਹੱਕ ਲਿੰਕਾਂ ਲੁੰਕਾਂ ਫੱਟੀ ਪ੍ਰੋਪਰ ਤੁਸੀਂ ਚੈੱਕ ਕਰ ਸਕਦੇ ਜੇ, ਠੀਕ ਆ ਜੀ।
ਹੁੱਕ ਹੱਕ ਲੱਗੀ ਆ, ਲਿਫਟ ਫੱਟੀ
ਸੋ ਮੋਡੀਫਾਈ ਹੈ ਤਾਂ ਮੈਨੂੰ ਲੱਗਦਾ ਵੀ ਸਾਰਾ ਸਮਾਨ ਜਿਹੜਾ ਵਿੱਚ ਪੈਣ ਵਾਲਾ ਓਰੀਜਨਲ ਸਮਾਨ ਨਵਾਂ ਹੀ ਪਾਇਆ।
ਟੌਪ ਲਿੰਕ ਤੇ ਫੱਟੀ ਨਾਲ ਦੇਵਾਂਗੇ ਸਾਰੇ ਸੰਧੂ ਸਾਹਿਬ ਨਵਾਂ ਪਿਆ। ਵੇਖੋ ਜੈਕ ਜੁਕ ਉਤਰਾ ਹੀ ਘੁੰਮਦੇ ਕਰਮ ਵਾਲੇ ਦੇ, ਭਾਵੇਂ ਐ ਨੂੰ ਘੁਮਾਓ ਭਾਵੇਂ ਐ ਨੂੰ ਘੁਮਾਓ, ਸਾਰਾ ਸਾਰਾ ਸੰਧੂ ਸਾਹਿਬ ਕੋਈ ਮੁਸ਼ਕਲ ਹੀ ਕੋਈ ਨਹੀਂ ਗੀ
ਹਾਂ ਬਿਲਕੁਲ ਬਿਲਕੁਲ, ਐਡਜਸਟੇਬਲ ਕਰਨਾ ਹੋਵੇ ਕਿਸੇ ਨੇ, ਠੀਕ ਆ ਜੀ। ਸੋ ਬਾਕੀ ਪ੍ਰੋਪਰ ਤੁਸੀਂ ਵੇਖੋ, ਠੀਕ ਆ ਜੀ, ਵਧੀਆ ਕੰਡੀਸ਼ਨ ਦੇ ਵਿੱਚ ਆ ਕਿਉਂਕਿ ਮੋਡੀਫਾਈ ਟਰੈਕਟਰ ਆ, overall new condition type tractor ਆ, ਠੀਕ ਆ ਜੀ।
ਸੰਧੂ ਸਾਹਿਬ, ਕਮੀ ਪੇਸ਼ੀ ਕੋਈ ਨਹੀਂ ਗੀ ਟਰੈਕਟਰ 'ਚ ਤੇ।
ਹਾਂ, ਸੋ ਬਹੁਤ ਪਿਆਰਾ ਜਿਹੜਾ ਦੋਸਤੋ ਇਹ ਪੀਸ ਅੱਜ ਬਿਲਕੁਲ ford 3600, ਠੀਕ ਆ।
ਹਾਂਜੀ, ਬੈਟਰੀ ਵੀ ਨਵੀਂ ਆ, ਬਾਕੀ ਕੋਕਾ ਪੀਸ ਹੀ ਅਗੇ।
ਤੇ ਨੰਬਰ ਤੁਹਾਨੂੰ ਫੇਰ ਦੱਸ ਦਿੰਦੇ ਆ ਵੀ ਕਪੂਰਥਲੇ ਦਾ ਨੰਬਰ ਆ, ਠੀਕ ਆ ਜੀ।
ਸੰਧੂ ਸਾਹਿਬ ਇਹ ਕਪੂਰਥਲੇ ਦਾ ਨੰਬਰ ਆ, ਤੁਹਾਨੂੰ ਮੈਂ ਦੱਸਿਆ ਵੀ ਤਿੰਨ ਟਰੈਕਟਰ ਉਹਨਾਂ ਤਿਆਰ ਕੀਤੇ, ਜਿਨ੍ਹਾਂ ਦੇ ਵਿੱਚੋਂ ਇੱਕ ਟਰੈਕਟਰ ਆਪਾਂ ਲਏ ਆ ਵੀਰਾਂ ਤੋਂ।
ਹਾਂਜੀ
ਤੇ ਨੰਬਰ ਇਹਦਾ ਹੈਗਾ PB098809, ਫਸਟ ਓਨਰ ਆ ਸੰਧੂ ਸਾਹਿਬ, ਤੇ 1993 ਮਾਡਲ ਆ, 1993 ਮਾਡਲ ਆ, ਫਸਟ ਓਨਰ ਆ।
ਠੀਕ ਆ ਜੀ, ਠੀਕ ਆ, 1993 ਮਾਡਲ, ਠੀਕ ਹੈ ਵੀਰੇ।
ਹਾਂਜੀ,
ਲਓ ਵੀ ਬਾਕੀ ਆਰਸੀ ਪ੍ਰੋਪਰ ਤੁਸੀਂ ਆ ਦੇਖ ਲਓ, ਇਹ ਆਰਸੀ ਕੋਲ ਆ, ਠੀਕ ਆ ਜੀ।
ਆਰਸੀ ਪ੍ਰੋਪਰ ਆਪਣੇ ਕੋਲ ਆ ਸੰਧੂ ਸਾਹਿਬ, ਆ ਵੇਖੋ ਆਰਸੀ ਪ੍ਰੋਪਰ ਕੋਲ ਆ।
ਇਹ ਆਰਸੀ ਆ, 1993 ਮਾਡਲ ਆ, ਕਪੂਰਥਲਾ ਨੰਬਰ ਆ, ਠੀਕ ਆ ਭਾਜੀ।
ਤੇ ਆਹ ਵੇਖੋ ਜੀ 1993 1993 ਮਾਡਲ ਆ, ਕਪੂਰਥਲਾ ਨੰਬਰ ਆ।
ਹਾਂ
ਬਾਕੀ ਆਪਾਂ ਆਪਦਾ ਆਧਾਰ ਕਾਰਡ ਪਾਰਟੀ ਨੂੰ ਦੇਵਾਂਗੇ, ਪਾਰਟੀ ਦਾ ਆਧਾਰ ਕਾਰਡ ਆਪਾਂ ਲਵਾਂਗੇ। ਹਾਂਜੀ, ਜਿੱਥੇ ਮਰਜ਼ੀ ਆਪਣੇ ਨੂੰ ਲਿਖਾ ਲੈਣ ਜਾ ਕੇ, ਜਿਹੜਾ ਵੀਰ ਵੀ ਆਪਣੇ ਨਾਲ ਸੌਦਾ ਕਰਦਾ, ਕੋਈ ਮੁਸ਼ਕਲ ਨਹੀਂ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਇਹ ਦੋਸਤੋ ਪੀਸ ਅੱਜ ਵੀਰ ਸੰਦੀਪ ਸਿੰਘ ਹੁਣਾਂ ਦੇ ਕੋਲੇ ਵਿਕਾਊ ਆ। ਬਾਕੀ ਪ੍ਰੋਪਰ ਤੁਸੀਂ ਵੇਖ ਲਈ ਆ, ਕੰਡੀਸ਼ਨ ਤੁਸੀਂ ਵੇਖ ਲਈ ਆ, ਨਿਊ ਕੰਡੀਸ਼ਨ ਟਾਈਪ ਆ,
ਬਾਕੀ ਸੰਧੂ ਸਾਹਿਬ ਟਾਇਰ ਟੂਰ ਵੇਖੋ, ਟਾਇਰ ਹੀ ਹੁਣ ਗਿਣੀਏ 60,000 ਦੇ, 55 ਦੇ, 50 ਦੇ ਟਾਇਰ ਹੀ ਚੜ੍ਹਦੇ ਆ, ਤੇ ਚਾਰੇ ਟਾਇਰ ਬਿਲਕੁਲ ਨਿਊ ਹੀ ਆ, ਤੇ ਸਰਵਿਸ ਵਗੈਰਾ ਤੇਲ ਵਗੈਰਾ ਸਾਰੇ ਟਰੈਕਟਰ ਦੇ ਬਦਲੇ ਆ।
ਚੜ੍ਹਦੇ ਆ ਜੀ ਬਿਲਕੁਲ।
ਬਾਕੀ ਦਾਣੇ ਗਿਣਦਾ ਸੰਧੂ ਸਾਹਿਬ ਟਰੈਕਟਰ। ਹਾਂਜੀ
ਲਓ ਵੀ ਸੋ ਬਹੁਤ ਪਿਆਰਾ, ਠੀਕ ਆ ਜੀ, ਟਰੈਕਟਰ ਆ। ਬਾਕੀ ਤੁਹਾਨੂੰ ਕਾਪੀ ਆਰਸੀ ਦਿਖਾ ਦਿੱਤੀ ਆ, ਨੰਬਰ ਦੱਸ ਦਿੱਤਾ, ਕੰਡੀਸ਼ਨ ਤੁਸੀਂ ਦੇਖ ਲਈ ਆ ਆਲ ਰਾਊਂਡ ਤੋਂ, ਤੇ ਬਿਲਕੁਲ ਛੱਕੇ ਬੰਦ, ਠੀਕ ਆ ਜੀ, ਸੀਟੀਆਂ ਮਾਰਦਾ। ਤੇ ਫਿਲਹਾਲ ਮੇਰੇ ਭਰਾ ਜਿਹੜੇ ਸ਼ੌਂਕ ਰੱਖਦੇ ਆ ਫੋਰਡ ਦਾ ਖਾਸ ਤੌਰ ਤੇ।
ਹਾਂਜੀ ਹਾਂਜੀ ਸੰਧੂ ਸਾਹਿਬ, ਆਏ ਆ ਵੇਖੋ ਟਾਇਰਾਂ ਨੂੰ ਮਾਰ ਕੇ ਵੀ ਨਹੀਂ ਮਿਲੇ ਸੰਧੂ ਸਾਹਿਬ, ਉਤਰਨ ਲੱਗੇ ਆ।
ਹਾਂ ਹਾਂ,
ਹਾਂਜੀ, ਬੜੇ ਵੀਰਾਂ ਦੀ ਡਿਮਾਂਡ ਸੀ, ਮੈਂ ਕਿਹਾ ਡਿਮਾਂਡ ਤੇ ਪੂਰੀ ਕਰੀਏ ਸੰਧੂ ਸਾਹਿਬ, ਪਰ ਬੜੇ ਜ਼ੋਰ ਲੱਗੇ ਟਰੈਕਟਰ ਕਰਮ ਵਾਲੇ ਦੇ ਵੀ।
ਹਾਂ ਹਾਂ ਅੱਛਾ, ਪਹਿਲਾਂ ਆਪਾਂ 2 ਤੋਂ 3 ਟਰੈਕਟਰ ਚੰਗੇ ਜਿਹੜੇ 94 95 ਮਾਡਲ ਵੀ ਸੇਲ ਕੀਤੇ ਆ।
ਹਾਂਜੀ ਹਾਂਜੀ, ਚੰਗੇ ਵਿੱਚ 94 95 ਮਾਡਲ। ਹੁਣ ਵੀ ਆਪਾਂ ਜਿਹੜਾ ਫੋਰਡ ਲੈਣਾ ਵਾ, ਆਪਾਂ 94 95 93 92 90 ਤੋਂ ਤਾਂ ਹੀ ਲੈਣਾ, ਠਾਹ ਨਹੀਂ ਲੈਣਾ ਜੀ।
ਆਹ ਬਾਈ ਬਿਲਕੁਲ ਬਿਲਕੁਲ
ਹਾਂਜੀ, ਜਿਹੜਾ ਕੋਈ ਭੈਣ ਭਰਾ 5 ਸਾਲ ਵਾਹਵੇ ਤੇ ਆਪਾਂ ਨੂੰ ਯਾਦ ਕਰੇ ਵਾਕਿਆ ਕੋਈ ਚੀਜ਼ ਕਿਤੋਂ ਲੈ ਕੇ ਆਏ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਬਾਕੀ ਸਿਸਟਮ ਸੁਸਟਮ ਬਿਲਕੁਲ ਓਕੇ ਚਾਲੂ ਹਨਾ, ਔਨ ਕੰਡੀਸ਼ਨ ਹੀ ਆ।
ਸਾਰਾ ਸੰਧੂ ਸਾਹਿਬ ਐਨ ਚਾਲੂ, ਸਾਰਾ ਚਾਲੂ, ਐ ਵਾਜਾਂ ਵੂਜਾਂ ਫੁੱਲ ਪੂਰੀਆਂ।
ਲਓ ਵੀ ਠੀਕ ਆ ਜੀ। ਬਾਕੀ ਫਾਈਬਰ ਵਾਲੀ ਹੋੜ ਵਾਲੀ ਛਤਰੀ, ਫਾਈਬਰ ਵਾਲੀ ਛਤਰੀ ਲੱਗੀ ਆ।
ਹਾਂਜੀ, ਬਾਕੀ ਰੰਗ ਢੰਗ ਬਹੁਤ ਸੋਹਣਾ ਟਰੈਕਟਰ ਤੇ।
ਤੇ ਸੋ ਬਾਕੀ ਬੰਪਰ ਪੁੰਪਰ ਬਹੁਤ ਵਧੀਆ, ਹੈਵੀ ਬੰਪਰ ਫਰੰਟ ਤੇ।
ਹਾਂਜੀ
ਟਾਇਰ ਟੱਪਾ ਤੁਹਾਨੂੰ ਦਿਖਾ ਦਿੱਤਾ, ਕੰਡੀਸ਼ਨ ਬਿਲਕੁਲ ਓਕੇ ਆ।
ਸੰਧੂ ਸਾਹਿਬ, ਅੱਜ ਵੀ ਜਿੰਨਾ ਇਹ ਲੈਣਾ ਉਹਨੇ ਵੀਰ ਨੇ ਇਹੋ ਹੀ ਲੈਣਾ, ਉਹਨੇ 855 ਨਹੀਂ ਲੈਣਾ, ਉਹਨੇ 4x4 ਨਹੀਂ ਲੈਣਾ, ਚਾਹੇ ਉਹ 10 ਲੱਖ ਦਾ, ਚਾਹੇ ਉਹ 12 ਲੱਖ ਦਾ।
ਆ 12 ਲੱਖ ਦਾ।
ਜਿਹੜੇ ਵੀਰ ਨੇ ਇਹਦਾ ਫੋਰਡ ਦਾ ਸ਼ੌਂਕ ਰੱਖਦੇ, ਉਹਨੇ ਫੋਰਡ ਹੀ ਟਰੈਕਟਰ ਲੈਣਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਹਾਂਜੀ ਹਾਂਜੀ
ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ।
ਹਾਂਜੀ।
ਤੇ ਇਹ ਅੱਜ ਖੇਤੀਬਾੜੀ ਸੰਦ ਵੀਰ ਸੰਦੀਪ ਸਿੰਘ ਹੁਣੀ ਸੇਲ ਕਰਦੇ ਆ। ਤੇ ਇਹਦੀ ਡਿਮਾਂਡ ਸੰਦੀਪ ਕੀ ਕਰਤੀ?
ਡਿਮਾਂਡ ਸੰਧੂ ਸਾਹਿਬ 2,25,000 ਰੁਪਇਆ ਆਪਾਂ ਡਿਮਾਂਡ ਕਰਦੇ ਆ।
ਹਾਂ
ਬਾਕੀ ਜਿਹੜੀ ਪਾਰਟੀ ਆਊਗੀ ਮੌਕੇ ਤੇ ਬਹਿ ਕੇ ਜਲ ਪਾਣੀ ਛਕਾਵਾਂਗੇ, ਜੇ ਉਹਨਾਂ ਦੇ ਪਸੰਦ ਹੋਊਗਾ ਮੌਕੇ ਤੇ ਬਹਿ ਕੇ ਮਾਣ ਤਾਣ ਖੁੱਲਾ ਕਰਾਂਗੇ ਸੰਧੂ ਸਾਹਿਬ।
ਹਾਂ ਹਾਂ, 2,25,000 ਚੋਂ।
25,000 ਚੋਂ ਮਾਣ ਤਾਣ ਕਰਾਂਗੇ।
ਠੀਕ ਆ ਵੀਰੇ।
ਹਾਂਜੀ, ਮਾਣ ਤਾਣ ਆਏ ਦਾ ਭੈਣ ਭਰਾ ਦਾ ਕਰਾਂਗੇ। ਬਾਕੀ ਟਰੈਕਟਰ ਕਿਤੇ ਕੋਈ ਲੀਕ ਨਹੀਂ, ਕਿਤੇ ਕੋਈ ਛੀਕ ਨਹੀਂ, ਟਰੈਕਟਰ ਐ ਸਾਰਾ ਸੰਧੂ ਸਾਹਿਬ ਆ ਵੇਖੋ, ਹੈ ਕੋਈ ਕਮੀ ਪੇਸ਼ੀ?
ਹਾਂ ਦਿਖਾ ਦਿਓ ਵਿੱਚ ਤਸੱਲੀ ਦੇ ਨਾਲ। ਲਓ ਵੀ ਕਰੋ ਚੈੱਕ। ਠੀਕ ਆ ਜੀ। ਸੋ ਮੋਡੀਫਾਈ ਤੋਂ ਬਾਅਦ ਇਹ ਨਹੀਂ ਵੀ ਕਿਤੇ ਕੋਈ ਚਾਬੀ ਪਾਣਾ ਲੱਗਾ ਹੋਊਗਾ। ਠੀਕ ਆ ਜੀ,
ਮੈਂ ਨਾ ਸੰਧੂ ਸਾਹਿਬ ਚਲਾ ਕੇ ਲਿਆਂਦਾ ਧੀਆ ਟਰੈਕਟਰ, ਆ ਕੇ ਵਾਹਿਆ ਵੀ ਆ, ਕਿ ਇਹ ਥੋੜੀ ਗੱਲ ਹੈ ਵੀ ਆ ਕੇ ਖੁੱਲ ਗਿਆ ਜਾਂ ਕਿਸ ਤਰ੍ਹਾਂ ਕੁਛ ਹੋ ਗਿਆ, ਕੋਈ ਮੁਸ਼ਕਲ ਹੀ ਨਹੀਂ ਕਿ ਸੰਧੂ ਸਾਹਿਬ।
ਠੀਕ ਆ ਜੀ, ਠੀਕ ਆ।
ਟਰੈਕਟਰ ਬਹੁਤ ਜ਼ਿਆਦਾ ਚੰਗਾ ਖਰਾ ਟਰੈਕਟਰ ਆ।
ਲਓ ਵੀ ਠੀਕ ਆ ਜੀ। ਸੋ ਜਿਹੜੇ ਭਰਾ ਆਪਣੇ ਸੋਚ ਰਹੇ ਆ ਵੀ ਇੱਕ ਫੋਰਡ ਪੁਰਾਣਾ ਲੈ ਕੇ ਮੋਡੀਫਾਈ ਕਰਾਉਣਾ, ਤੇ ਮੋਡੀਫਾਈ ਹੋਇਆ ਤੁਹਾਨੂੰ ਜਿਹੜਾ ਇਹ ਮਿਲੂਗਾ ਟਰੈਕਟਰ, ਠੀਕ ਆ।
ਸੀਟ ਵੀ ਬਿਲਕੁਲ ਵੇਖੋ ਨਵੀਂ ਪਈ ਜੇ, ਸੀਟ ਵੀ ਬਿਲਕੁਲ ਨਵੀਂ ਆ ਸੰਧੂ ਸਾਹਿਬ।
ਸੋ ਨਿਊ ਸੀਟ ਆ, ਮਤਲਬ ਕਿ ਕੋਈ ਚੀਜ਼ ਛੱਡੀ ਨਹੀਂ ਗੀ ਜਿਹਨੇ ਮੋਡੀਫਾਈ ਕਰ ਦਿੱਤਾ।
ਹਾਂਜੀ, ਨਹੀਂ ਨਹੀਂ ਸੰਧੂ ਸਾਹਿਬ, ਰੁਪਈਏ ਲਾਏ ਆ ਆਪਾਂ ਵੀ, ਜਿੰਨੇ ਕੁ ਪੈਸੇ ਮੰਗੇ ਆ ਇੰਨੇ ਕੁ ਪੈਸੇ ਕੋਈ ਜ਼ਿਆਦਾ ਨਹੀਂ ਗੇ ਮੰਗੇ, ਇੰਨੇ ਰੁਪਈਏ ਆਪਾਂ ਆਪ ਵੀ ਲਾ ਕੇ ਲੈ ਕੇ ਆਏ ਆ। ਇਹ ਤਾਂ ਆਪਾਂ ਸ਼ੌਂਕ ਪੂਰਾ ਕੀਤਾ ਵੀ ਚੱਲ ਕਰਮ ਵਾਲਾ ਵੇਖ ਤੇ ਜਾਣਾ ਹੀ ਆ, ਤੇ ਚੱਲ ਆਪਾਂ ਵੀ 4 ਦਿਨ ਹੁੜੇ ਹਾੜੇ ਲੈ ਲੈਂਦੇ ਆ।
ਹਾਂ ਬਿਲਕੁਲ ਜੀ। ਹਾਂ ਹਾਂ ਠੀਕ ਆ।
ਹਾਂਜੀ ਹਾਂਜੀ,
ਲੈ ਵੀ ਸੋ ਸਟਾਰਟਿੰਗ ਇੱਕ ਵਾਰੀ ਫੇਰ ਆਪਾਂ ਦਿਖਾ ਦਿੰਨੇ ਆ। ਆ ਦੇਖੋ।
ਬਾਕੀ ਪ੍ਰੈਸ਼ਰ ਵਿਖਾਓ ਸੰਧੂ ਸਾਹਿਬ, ਇੱਧਰ ਆਓ।
ਆਹ
ਇੱਥੋਂ ਪ੍ਰੈਸ਼ਰ ਨਾ ਤੋੜੂਗਾ, ਅੱਧ ਤੋਂ ਗਾਂਹ ਪ੍ਰੈਸ਼ਰ ਰਹੂਗਾ ਇਹਦਾ, ਜਿਹੜੀਆਂ ਗੱਲਾਂ ਆਪਾਂ ਕਰਾਂਗੇ
ਆਹ ਆਹ
ਇੱਥੇ ਪ੍ਰੈਸ਼ਰ ਰਹੂਗਾ, ਜਿੰਨਾ ਮਰਜ਼ੀ ਗਰਮ ਟਰੈਕਟਰ ਕੋਈ ਕਰ ਲੇ ਇੱਥੇ ਰਹੂਗਾ।
ਠੀਕ ਆ ਬਈ,
ਹਾਂਜੀ, ਦਾਣੇ ਕਹਿੰਦਾ ਸੰਧੂ ਸਾਹਿਬ।
ਬਹੁਤ ਖੂਬਸੂਰਤ।
ਹਾਂਜੀ
ਲਓ ਇੱਕ ford 3600 ਦੇ ਨਾਲ ਹੀ ਇੱਕ ਸਵਰਾਜ 735, ਇਹ ਵੀ ਟਰੈਕਟਰ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲੇ ਵਿਕਾਊ ਆ ਕਿਸੇ ਛੋਟੇ ਵਾਹੀਵਾਨ ਜਾਂ ਛੋਟੇ ਜ਼ਿਮੀਂਦਾਰ ਭਰਾ ਨੂੰ। ਵੈਸੇ ਵਾਹੀ ਤਾਂ ਸੰਦੀਪ ਕਹਿੰਦਾ ਹੁੰਦਾ ਵੀ ਇਹੋ ਜਿਹੇ ਟਰੈਕਟਰ ਭਾਵੇਂ ਕੋਈ 12-15 ਕਿੱਲੇ ਵਾਹੀ ਕੀਤੀ ਜਾਣੀ, ਇਹਨੇ ਨਾ ਥੋੜੀ ਕਰਨੀ ਆ,
ਸੰਧੂ ਸਾਹਿਬ, ਜਿੰਨਾ ਮਰਜ਼ੀ ਵਾਹੀ ਜਾਵੇ, ਇਹਨੇ ਕਰਮ ਵਾਲੇ ਨੇ ਨਾ ਕਰਨੀ ਆ। ਤੇਲ ਪਾਣੀ ਫੁੱਲ ਚਾਹੀਦਾ ਇਹ ਚ, ਭਾਵੇਂ ਆਪਾਂ 20 ਕਿੱਲੇ ਥਾਂ ਵਾਹੀ ਜਾਵੇ ਇਹਦੇ ਨਾਲ, 10 ਕਿੱਲੇ ਤੇ ਆਰਾਮ ਨਾਲ ਵਾਹੀ ਜਾਊਗਾ, ਇਹਨੂੰ ਕਰਮ ਵਾਲੇ ਨੂੰ ਕੋਈ ਮੁਸ਼ਕਲ ਆ।
ਫੁੱਲ ਚਾਹੀਦਾ। ਸਹੀ ਹੈ ਜੀ। ਲੈ ਵੀ ਸੰਦੀਪ 735 ਸਵਰਾਜ।
735 ਸਵਰਾਜ ਆ ਸੰਧੂ ਸਾਹਿਬ, ਇਹਦੀ ਵੀ ਕੋਈ ਭਾਵ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਇੰਜਨ ਇਹਦਾ ਬਿਲਕੁਲ ਆਵੇ, ਇਹਦਾ ਵੀ ਨਵਾਂ ਹੀ ਹੋਇਆ, ਆਹ ਵੇਖੋ ਮਾਰ ਕੇ ਲੱਗੀ ਇੱਥੇ।
ਹਾਂ
ਰਿੰਗ ਪੀਟਮ ਇਹਦੇ ਪਏ ਆ।
ਵੀ ਇਹ ਟਰੈਕਟਰ ਮੈਨੂੰ ਤਾਂ ਵੀ ਜਾਇਜ਼ ਆਪਾਂ ਦੇ ਦੇਣਾ, ਇਹਦਾ ਭਾਵੇਂ ਲੱਡੂਆਂ ਦਾ ਛੱਡੋ, ਭਾਵੇਂ ਮਠਿਆਈ ਦਾ ਡੱਬਾ ਵੰਡ ਦੇਣਾ ਵੀਰ।
ਮੈਂ ਨਾ ਸੰਧੂ ਸਾਹਿਬ, ਇਹਦਾ ਬਰਫੀ ਦਾ ਵੰਡਣਾ। ਇਹ ਤੇ ਬਿਲਕੁਲ ਹੀ ਮਿੱਠਾ ਜਿਹਾ ਭਾ ਕੇ ਜਿਹਨੂੰ ਆਂਦੇ ਮਿੱਠਾ ਜਿਹਾ।
ਮਠਿਆਈ ਦਾ ਡੱਬਾ ਦਾ। ਮਿੱਠਾ ਜਿਹਾ ਭਾ।
ਹਾਂਜੀ ਹਾਂਜੀ।
ਲਓ ਵੀ ਟਰੈਕਟਰ ਦੀ ਕੰਡੀਸ਼ਨ ਤੁਹਾਨੂੰ ਵਿਖਾ ਦਿੰਦੇ ਆ।
ਇੰਜਣ ਗੇਅਰ ਦਾ ਪੱਕਾ, ਇਹ ਨਾ ਕੋਈ ਸਮਝ ਲੱਗੇ ਮਿੱਠਾ ਜਿਹਾ ਭਾ ਮੁਫਤ ਦੇ ਦੇ ਲੱਗੇ ਤੇ ਵੀ ਇੰਜਣ ਗੇਅਰ ਦਾ ਮਾੜਾ ਹੋਊ।
ਆਹ ਮੈਂ ਨਾ ਖੁੱਲੀਆਂ ਪੈਲੀਆਂ ਨੇ, ਉਹ ਤੇਰੀ ਗੱਲ ਸੁਣਾ ਵੀ ਲੱਡੂਆਂ ਦਾ ਡੱਬਾ ਵੰਡੋ ਤਾਂ ਪੈਲੀਆਂ ਪਾਓ।
ਇੱਕ ਨੰਬਰ ਵਾਹ ਕੇ ਤਸੱਲੀ ਕਰਕੇ ਪੈਲੀਆਂ ਵਾਓ।
96 ਮਾਡਲ ਆ ਤੇ ਹੈ ਆਪਣੇ ਤੋਂ ਲੋਕਲ ਹੀ ਆ।
ਹਾਂਜੀ, ਲੋਕਲ ਨੰਬਰ ਹੀ ਆ, ਮੈਨੂੰ ਯਾਦ ਨਹੀਂਗਾ, ਲੋਕਲ ਹੀ ਆ ਨੰਬਰ। ਹਾਂਜੀ ਹਾਂਜੀ,
ਠੀਕ ਆ ਵੀਰੇ। ਲਓ ਵੀ ਇਹ ਲੋਕਲ ਨੰਬਰ ਆ, ਬਾਕੀ ਕੰਪਲੀਟ ਡਾਕੂਮੈਂਟ ਕੰਪਲੀਟ ਆ ਵੀਰੇ।
ਬਿਲਕੁਲ ਆਰਸੀ ਆਪਣੇ ਕੋਲ ਆ ਤੇ ਸੰਧੂ ਸਾਹਿਬ ਆਰਸੀ ਪੇਪਰ ਨਾਲ ਦੇਵਾਂਗੇ ਆਪਾਂ,
ਹਾਂ, ਲਓ ਵੀ ਆਰਸੀ ਪੇਪਰ, ਪੇਪਰਾਂ ਵਾਲੇ ਪਾਸਿਓਂ ਕੋਈ ਵੀ ਜਿਹੜਾ ਟਰੈਕਟਰ ਅਧੂਰਾ ਨਹੀਂ ਹੋਊਗਾ, ਠੀਕ ਆ ਜੀ।
ਗਲਤ ਨਾ ਹੋਊਗਾ ਸੰਧੂ ਸਾਹਿਬ ਕੋਈ ਵੀ ਟਰੈਕਟਰ ਆਪਣਾ।
ਗਲਤ ਨਹੀਂ ਟਰੈਕਟਰ ਹੋਊਗਾ, ਪੇਪਰ ਕੰਪਲੀਟ।
ਜੇ ਕਿਸੇ ਦਾ ਆਧਾਰ ਕੱਢਣਾ ਹੋਊਗਾ ਆਪਾਂ ਆਪ ਦਾ ਖੁਦ ਦੇਵਾਂਗੇ, ਜਦੋਂ ਆਪਣੇ ਘਰੋਂ ਕੋਈ ਪਰਚੇਜ ਕਰਨ ਦੇ ਆਪਾਂ ਆਪ ਦਾ ਆਧਾਰ ਕਾਰਡ ਦੇਵਾਂਗੇ ਅਗਲੇ।
ਬਿਲਕੁਲ ਜੀ ਬਿਲਕੁਲ, ਰਿਸਪੌਂਸਿਬਿਲਟੀ ਆਪਣੀ ਉਦੋਂ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਵੀ ਬਾਕੀ ਤੁਸੀਂ ਆਲ ਰਾਊਂਡ ਤੋਂ ਕੋਈ ਕੰਡੀਸ਼ਨ ਚੈੱਕ ਕਰ ਲਓ। ਸੰਦੀਪ, ਮਗਰਲੇ ਟਾਇਰ ਕੀ ਆਂਦੇ ਆ?
ਮਗਰਲੇ ਟਾਇਰ ਸੰਧੂ ਸਾਹਿਬ ਆਪਾਂ 60 ਪੈਸੇ 65 ਪੈਸੇ ਆਖਣੇ ਨੇ, 55 ਪੈਸੇ ਟਾਇਰ ਹੈਗੇ ਆਰਾਮ ਨਾਲ।
ਠੀਕ ਹੈ ਜੀ। ਲਓ ਵੀ ਇੱਕ ਸਾਈਡ ਤੇ ਮਗਰਲੇ ਟਾਇਰ ਨੇ, ਅਗਲੇ ਜੇਕੇ ਟਾਇਰ, ਅਗਲੇ ਜੇਕੇ ਟਾਇਰ 75 ਪੈਸੇ ਆ, ਜੋੜੀ ਅਗਲੇ ਜੇਕੇ ਟਾਇਰ ਦੀ ਆ, ਮਗਰ ਜਿਹੜੇ ਤੁਸੀਂ ਵੇਖ ਲਿਆ, ਠੀਕ ਆ ਜੀ, ਇੱਕ ਸਾਈਡ ਤੇ।
ਹਾਂਜੀ, ਅਗਲੇ 80 ਪੈਸੇ ਟਾਇਰ ਆ, 75 75 75 ਪੈਸੇ ਲਾ ਲਓ, ਜੇ ਕੇ ਟਾਇਰ 75 ਪੈਸੇ ਸੰਧੂ ਸਾਹਿਬ ਹੈਗੇ। ਹਾਂਜੀ ਹਾਂਜੀ, ਕੋਈ ਲੀਕ ਨਹੀਂ, ਕੋਈ ਲੈਣਾ ਨਹੀਂ ਦੇਣਾ, ਸੁੱਕਾ ਟਰੈਕਟਰ ਪਿਆ ਬਾਕੀ।
ਸੋ ਆਹ ਕੰਡੀਸ਼ਨ ਆ, ਠੀਕ ਆ ਜੀ, 1996 ਮਾਡਲ।
ਤੇ ਨਵੀਂ ਬੈਟ ਸੰਧੂ ਸਾਹਿਬ, ਇਹਦੀ ਵੀ ਨਵੀਂ ਬੈਟਰੀ ਆ,
ਠੀਕ ਹੈ ਜੀ। ਲਓ ਵੀ ਠੀਕ ਹੈ ਜੀ। ਸੋ ਇਹ ਜਿਹੜੀ ਇਹਦੀ ਸਟਾਰਟਿੰਗ ਆ, ਸੋ ਸਟਾਰਟਿੰਗ ਚੰਗੀ ਆ, ਬਾਕੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੱਤੀ ਆ।
ਨਵੀਂ ਬੈਟਰੀ ਸੰਧੂ ਸਾਹਿਬ ਇਹਦੇ ਵਿੱਚ ਵੀ।
ਬਾਕੀ ਆਲ ਰਾਊਂਡ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਦਿਖਾ ਦਿੰਦੇ ਆ, 1996 ਮਾਡਲ ਆ ਤੇ ਆਹ ਬੈਕ ਸਾਈਡ ਤੋਂ ਵੀ ਤੁਹਾਨੂੰ ਚੈੱਕ ਕਰਾ ਦਈਏ।
ਰਿਮਾਂ ਦਾ, ਲਿਫਟ ਦਾ। ਬਾਕੀ ਸੰਧੂ ਸਾਹਿਬ ਇਹਦੀ ਫੱਟੀ ਨਹੀਂ ਜੇ ਮਿਲਣੀ, ਫੱਟੀ ਇਹਦੀ ਨਹੀਂ ਗੀ, ਅਸੀਂ ਆਪਦੇ ਟਰੈਕਟਰ ਦੀ ਪਾਈ ਦੂਜੇ ਦੀ ਜਿਹੜਾ ਘਰੇ ਰੱਖਿਆ।
ਅੱਛਾ ਜੀ।
ਇਹਦੇ ਨਾਲ ਟੌਪ ਲਿੰਕ ਕੱਲੀ ਆਈ, ਟੌਪ ਲਿੰਕ ਹੀ ਦੇਵਾਂਗੇ, ਕੱਲੀ ਟੌਪ ਲਿੰਕ ਹੀ ਜਾਊਗੀ ਜੀ, ਫੱਟੀ ਨਹੀਂ ਮਿਲੂਗੀ।
ਲਓ ਵੀ ਕੱਲੀ ਟੌਪ ਲਿੰਕ ਹੀ ਜਾਊਗੀ ਨਾਲ, ਠੀਕ ਆ। ਸੋ ਬਾਕੀ ਇਹ ਕੰਡੀਸ਼ਨ ਦੇ ਵਿੱਚ ਆ।
ਹਾਂਜੀ
ਸੋ ਥੋੜੇ ਪੈਸੇ ਜਿਹੜੇ ਭਰਾ ਨੇ ਲਾਉਣੇ ਆ, ਕਿਉਂਕਿ ਹਰੇਕ ਤਰ੍ਹਾਂ ਦਾ ਟਰੈਕਟਰ ਆਉਂਦਾ, ਜਿਆਦੇ ਹਾਈ ਫਾਈ ਵਾਲੇ ਰੇਟ ਵਾਲੇ।
ਸੰਧੂ ਸਾਹਿਬ, ਇਹਨੂੰ ਭਾਵੇਂ ਮਿੱਟੀ ਦੀ ਟਰਾਲੀ ਤੇ ਕੋਈ ਲੈ ਕੇ ਲਾ ਦੇ ਤਾਂ ਨਹੀਂ ਕੋਈ ਮੁਸ਼ਕਲ ਆ,
ਇਹਦਾ ਆਪਣਾ ਸੰਦੀਪ ਕੀ ਮੁੱਲ ਆ?
ਬਿਲਕੁਲ ਜਾਇਜ਼ ਮੁੱਲ ਜੀ। ਸੰਧੂ ਸਾਹਿਬ ਇਹਦਾ ਮੁੱਲ ਕਰਦੇ ਆਪਾਂ 1,30,000 ਰੁਪਈਆ।
ਆ
1 ਲੱਖ ਦੇ ਟਰੈਕਟਰ ਆਪਾਂ ਦੇ ਦੇਣਾ 20,000 ਦਾ ਜੀ, ਇੱਕ ਵੀਹ ਦਾ ਜਸਨ ਹੀ ਦੇ ਦੇਣਾ ਸੰਧੂ ਸਾਹਿਬ, ਉਹਦੇ ਵਿੱਚੋਂ ਵੀ ਮਾਣ ਤਾਣ ਕਰ ਦੇਣਾ ਮੌਕੇ ਤੇ।
ਇੱਕ ਵੀਹ ਦਾ। ਚਲੋ ਲਓ ਵੀ ਇੱਕ ਵੀਹ ਦੇ ਵਿੱਚੋਂ ਵੀ ਮਾਣ ਤਾਣ ਹੋਊਗਾ ਮੌਕੇ ਤੇ, ਠੀਕ ਆ ਜੀ।
ਹਾਂਜੀ,
ਸੋ ਇਹ ਟਰੈਕਟਰ ਆ ਵੀਰ ਸੰਦੀਪ ਦੇ ਕੋਲ ਦੋਵੇਂ, ਇੱਕ ford 3600, ਇੱਕ ਤੁਹਾਨੂੰ ਸਵਰਾਜ ਆਪਾਂ ਦਿਖਾਤਾ।
ਉਹ ਵੀ ਸੰਧੂ ਸਾਹਿਬ ਕੋਕਾ ਪੀਸ ਆ ਤੇ ਇਹ ਵੀ ਸੰਧੂ ਸਾਹਿਬ ਕੋਕਾ ਪੀਸ ਹੈ, ਕੋਈ ਵੀ ਮਿਸਟੇਕ ਇਹਦੇ ਵਿੱਚ ਨਹੀਂ ਤੇ ਕੋਈ ਵੀ ਮਿਸਟੇਕ ਉਹਦੇ ਵਿੱਚ ਨਹੀਂ।
ਬਸ ਠੀਕ ਹੈ ਜੀ।
ਹਾਂਜੀ, ਇਹ ਤਸੱਲੀ ਕਰਨ, ਲੱਡੂਆਂ ਦਾ ਡੱਬਾ ਵੰਡਣ ਦੇ ਪੈਲੀਆਂ ਵਾਹੁਣ, ਟਰੈਕਟਰ ਬਿਲਕੁਲ ਓਕੇ ਸੰਧੂ ਸਾਹਿਬ ਇਹਦੀ।
ਹਾਂ ਲਓ ਵੀ ਠੀਕ ਆ ਜੀ। ਸੋ 96 ਮਾਡਲ ਟਰੈਕਟਰ ਦਿਖਾਤਾ, ਇੰਜਨ ਗੇਅਰ ਦਾ, ਲਿਫਟ ਪੰਪ ਬਿਲਕੁਲ ਓਕੇ ਰਿਪੋਰਟਾਂ ਨੇ,
ਕਾਗਜ਼ ਪੱਤਰ ਕੰਪਲੀਟ ਦੇਵਾਂਗੇ। ਹਾਂਜੀ, ਕੋਈ ਵੀ ਕਮੀ ਪੇਸ਼ੀ ਨਹੀਂ, ਕੋਈ ਚੀਜ਼ ਤੋਂ ਅਧੂਰਾ ਨਹੀਂ, ਪੈਰਦਾਨਾਂ ਤੱਕ ਲੱਗੇ ਆ ਸਾਰਾ ਕੁਝ, ਪੈਰਦਾਨ ਪੈਰ ਰੱਖਣ ਵਾਲੇ, ਕੋਈ ਗਲਿਆ ਨਹੀਂ ਜਾਂ ਨਿੱਗਰ ਨਿੱਗਰ ਟਰੈਕਟਰ, ਮਰਗਾੜ ਵੀ ਨਵੇਂ ਸੰਧੂ ਸਾਹਿਬ ਆ ਕੇ ਕੋਈ ਕਿਤੇ ਹਿਲਦੇ ਨਹੀਂ ਜੁਲਦੇ ਨਹੀਂ।
ਕੋਈ ਗਲਾ ਗਲਿਆ ਗੁਲਿਆ ਨਹੀਂ ਟਰੈਕਟਰ, ਮਰਗਾਟਾ ਮਰਗੂਟਾਂ ਤੱਕ ਵੀ। ਹਾਂ ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, 1,20,000 ਦਾ ਮਿਲ ਜੂਗਾ, 1,25,000 ਇਹਦੀ ਡਿਮਾਂਡ ਆ, 1,20,000 ਦਾ।
1,20,000 ਦਾ ਟਰੈਕਟਰ ਦੇ ਦਾਂਗੇ। ਹਾਂਜੀ, ਡਿਮਾਂਡ ਭਾਵੇਂ 1.5 ਕਰੀਏ ਸੰਧੂ ਸਾਹਿਬ, 1.35 ਕਰੀਏ, ਜਿਹੜਾ ਆਪਾਂ ਦੇ ਹੀ ਦੇਣਾ 1.20 ਦਾ ਦੇ ਦੇਣਾ।
ਬਾਕੀ ਕੋਈ ਸੱਜਣ ਆਉਂਦਾ ਇੱਕ ਵੀਹ ਦਾ।
ਹਾਂਜੀ
ਦੋਸਤੋ ਇੱਕ ਵੈੜ ਵੀ ਵੀਰ ਸੰਦੀਪ ਸਿੰਘ ਹੁਣਾਂ ਦੇ ਕੋਲੇ ਵਿਕਾਊ ਆ, ਇਹਦੀ ਡਿਟੇਲ ਆਪਾਂ ਲੈ ਲੈਂਦੇ ਆ, ਠੀਕ ਆ ਜੀ। ਤਾਜੀ ਸੂਈ ਆ ਬਿਲਕੁਲ, ਨਾੜੂ ਤੇ ਬੱਚਾ। ਵੀਰ ਸੰਦੀਪ, ਇਹ ਜਿਹੜੀ ਵਹਿੜ ਆਪਣੇ ਕੋਲ ਕੀ ਵੇਰਵਾ ਇਹਦਾ?
ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਆ।
ਹਾਂਜੀ।
ਤੇ ਇਸ ਟਾਈਮ ਇਹਦੇ ਥੱਲੇ ਕੋਈ 14-15 ਕਿਲੋ ਬੌਲੇ ਤੇ ਚੱਲਣ ਦੀ ਹੈ ਜੀ।
ਪਰਸੋਂ ਦੀ ਸੂਈ ਥੱਲੇ?
ਪਰਸੋਂ ਦੀ ਸੂਈ ਆ, 14-15 ਕਿਲੋ ਬੌਲਾ ਹੀ ਹੋਊਗਾ। ਥਣ ਚੱਡੇ ਦੀ ਚੰਗੀ ਸਾਫ ਹੈ ਸੰਧੂ ਸਾਹਿਬ, ਬਾਕੀ ਵੇਖੋ।
ਲਓ ਜੀ।
ਚਵਾਈ ਚੂਈ ਬੜੀ ਚੰਗੀ ਲੱਗੀ ਕਰਮ ਵਾਲੀ ਨੂੰ, ਵੇਖੋ ਬਲੈਡਰ ਹੀ ਬੰਨੀ ਫਿਰਦੀ ਹੈ।
ਹਾਂ, ਲਓ ਵੀ ਠੀਕ ਆ ਜੀ, ਉਹ ਆਂਦੇ ਬਿਲਕੁਲ ਜਿਵੇਂ ਆਖੀ ਦਾ ਵੀ ਪੰਡਾ ਹੀ ਪਾਈ ਫਿਰਦੀ ਆ। ਸੋ 14 ਕਿਲੋ ਬੋਲਾ ਮੰਨ ਲਿਓ, ਕਿਉਂਕਿ ਅੱਜ ਤੀਜਾ ਕੁ ਦਿਨ ਆ, ਬੱਚਾ ਮਗਰ ਇਹਦੇ।
ਪੰਡਾ ਪਾਈ ਫਿਰਦੀ ਸੰਧੂ ਸਾਹਿਬ ਮੈਣਾ। ਥੋੜੀ ਧਲਿਆਰੀ ਦੀ ਔਲ ਕਰਦੀ ਆ ਸੰਧੂ ਸਾਹਿਬ, ਸੰਗਲ ਪਿਆ ਇਹਨੂੰ।
ਆ ਸੋ ਥਣ ਥੁਣ ਬਹੁਤ ਸਵਾਦੀ ਆ।
ਬਾਕੀ ਲੰਮੀ ਲੰਮੀ ਵੇਖੋ ਵੈੜ ਵੱਡੀ ਕਿੱਡੀ ਆ।
ਆ ਸੋ ਮੁੱਠੀ ਮੁੱਠੀ ਥਣ ਆ। ਵੈਸੇ ਸੰਦੀਪ, ਚਵਾਈ ਚੁਬਈ ਬਿਲਕੁਲ okay report?
Okay okay Sandhu Sahib, ਧਾਰਾਂ ਮਾਰ ਕੇ ਚਵਾ ਕੇ 2 ਕਿਲੋ ਵਿਖਾਵਾਂਗੇ। ਵੈੜ ਤੇ ਸਾਰੀ ਚੋਣ ਨੂੰ ਜੀ ਕਰਦਾ, ਪਰ ਹੁਣ ਤੁਹਾਡੇ ਕੋਲ ਵੀ ਟਾਈਮ ਥੋੜਾ, ਮੇਰੇ ਕੋਲ ਵੀ ਥੋੜਾ।
ਹਾਂ,
ਬਾਕੀ ਫੇਸ ਕੁਆਲਿਟੀ ਵਿਖਾ ਦਿਓ ਵੇਖੋ। ਸਾਹੀਵਾਲ ਕ੍ਰੋਸ ਆਉਂਦੀ ਆ ਸੰਧੂ ਸਾਹਿਬ, ਬਹੁਤ ਚੰਗੀ ਵੱਛੀ ਹੈ
ਲਓ ਜੀ। ਬਿਲਕੁਲ। ਲਓ ਵੀ ਇਹ ਸਾਹੀਵਾਲ ਕ੍ਰੋਸ ਬਰੀਡ ਦੇ ਵਿੱਚ ਆ। ਸੋ ਥਣ ਚਾਰੇ ਬਹੁਤ ਗੈਪ ਤੇ ਆ, ਚੰਗੀ ਸਪੇਸ ਤੇ
ਸੰਧੂ ਸਾਹਿਬ। ਮਾਲ ਨਹੀਂ ਮਿਲਦੇ ਆ ਬਾਹਰੋਂ, ਵੇਖ ਲਓ ਤੁਸੀਂ ਜਿੰਨੀਆਂ ਦੀ ਵੀਡੀਓ ਪਾ ਕੇ ਗਏ ਸਾਰੀਆਂ ਵੇਖੀਆਂ, ਮਾਲ ਬਿਲਕੁਲ ਨਹੀਂ ਮਿਲਦੇ ਆ ਜੀ।
ਆ। ਹਾਂ,
ਬੰਦ ਗਿਆ ਸੰਧੂ ਸਾਹਿਬ ਜੀ ਕਿ
ਆ ਸੂਆ ਸੰਦੀਪ ਤਾਂ ਦੂਜਾ ਦੱਸਿਆ ਸੀ ਨਾ?
ਦੂਜਾ ਸੂਆ ਜੀ।
ਲਓ ਜੀ, ਦੂਜਾ ਸੂਆ, ਠੀਕ ਆ ਜੀ। ਬੱਚਾ ਆ ਤੁਹਾਡੇ ਸਾਹਮਣੇ ਆ, ਬੱਚਾ ਜਿਹਦਾ ਮੇਲ ਕਾਫ। ਸੋ 14 ਕਿਲੋ।
ਇਹ ਵੱਡੀ ਪੂਰੀ ਹੈ ਸੰਧੂ ਸਾਹਿਬ, ਲੰਮੀ ਲੰਮੀ ਪੂਰੀ ਹੈ। ਬਾਕੀ ਥਣ ਚੱਡਾ ਚੰਗਾ ਏ, ਦੁੱਧ ਵੀ 17-18 ਕਿਲੋ ਆਰਾਮ ਨਾਲ ਪਹਿਲੇ ਸੂਏ ਦੱਸਦੇ ਭਰਿਆ ਵਾ, ਤੇ ਦੂਜਾ ਸੂਆ ਚੰਗਾ ਮਿਲਕੀ ਚਵਾਊਗੀ ਸੰਧੂ ਸਾਹਿਬ।
ਠੀਕ ਹੈ,
ਬਾਕੀ ਇਹੋ ਜੀ ਗੱਲ ਕੋਈ ਨਹੀਂ ਗੀ, ਬਾਕੀ ਚੰਗੀ ਵੱਛੀ ਜਿੰਨੀ ਵੀ ਹੈਗੀ।
ਠੀਕ ਹੈ, ਠੀਕ ਹੈ। ਲਓ ਵੀ ਕੱਦ ਬੁੱਤ ਵਾਲੀ ਆ ਕਰਮਾਂ ਵਾਲੀ, ਬਾਕੀ ਬੇਲ ਬੂਲ ਸਪੈਸ਼ਲ ਆ, ਕੱਦ ਹਾਈਟ ਪੂਰਾ ਵੈੜ ਦਾ। ਤੇ ਬਾਕੀ ਥਣ ਥੱਪੇ ਵਾਲੀ ਵੈੜ ਆ।
ਹਾਂਜੀ,
ਚਵਾਈ ਤੁਹਾਨੂੰ ਦੱਸ ਹੀ ਦਿੱਤੀ ਵੀ ਚੋਣ ਚਾਣ ਇੱਕ ਨੰਬਰ ਆ।
ਸੁਥਰੀ ਜਿੰਨੀ ਹੈਗੀ ਹੈ। ਹਾਂਜੀ, ਬੰਦ ਗਿਆ ਸੰਧੂ ਸਾਹਿਬ।
ਲਓ ਜੀ, ਸੋ 14 ਕਿਲੋ ਅੱਜ ਤੁਸੀਂ ਬੇਸ਼ੱਕ ਆਪਣਾ ਮਿੰਤੀ ਗਿਣਤੀ ਕਰ ਲਿਆ ਜੇ, ਉਸ ਤੋਂ ਬਾਅਦ ਮੇਰਾ ਭਰਾ ਅੱਗੇ ਸੇਵਾ ਤੇ ਡਿਪੈਂਡ ਆ ਤੁਹਾਡੇ, ਵਧਾਉਣਾ ਘਟਾਉਣਾ, ਠੀਕ ਆ। ਬਾਕੀ ਪੁੱਠਾ ਪੱਠਾ ਬਹੁਤ ਸੋਹਣਾ, ਚੌੜਾ ਪਿੱਠ ਪੂੜਾ ਆ, ਬੱਚਾ ਮੇਲ ਕਾਫ।
ਸੰਧੂ ਸਾਹਿਬ 14 ਕਿਲੋ ਹੀ ਤਿਆਰ ਹੈ ਕਰਮਾਂ ਵਾਲੀ, ਵਜਨ ਵੱਟੇ ਵਾਲੀ, ਥਣ ਦੋਹਰਾ ਲੱਗਾ ਜੀ, ਹੱਥੀਂ ਚਵਾਈ ਵਾਲਾ ਥਣ ਜੇ ਸੰਧੂ ਸਾਹਿਬ, ਦੱਸ ਦਿਓ ਪੂਰਾ ਵੀ।
ਹਾਂ, ਨਹੀਂ ਚੰਗੀ ਆ ਵੈੜ। ਸੋ ਮੁੱਠੀ ਮੁੱਠੀ ਥਣ, ਹੱਥੀਂ ਚਵਾਈ ਦਾ ਥਣ।
ਹਾਂਜੀ
ਤੇ ਸੰਦੀਪ, ਇਹਦਾ ਮੁੱਲ ਕੀ ਕਰਤਾ ਬਾਈ?
ਸੰਧੂ ਸਾਹਿਬ, ਮੁੱਲ ਬਿਲਕੁਲ ਜਾਇਜ਼ ਜੀ, ਕੋਈ 75 ਨਹੀਂ, ਕੋਈ 80 ਨਹੀਂ, ਕੋਈ 70 ਨਹੀਂ, 68,000 ਦੀ ਵੱਛੀ ਦੇ ਦਈਏ।
ਹਾਂ ਹਾਂ, 68,000 ਦੀ।
ਹਾਂਜੀ,
ਵੇਖ ਲੈ ਜੇ ਕਰਨਾ ਹੀ ਮਾਨਤਾਨ ਕਰ ਦਈਏ ਖੁੱਲਾ।
ਖੁੱਲਾ ਹੀ ਕਰ ਦਈਏ, 65,000 ਦੀ ਜਾਣ ਦਈਏ।
ਮੈਂ ਨਾ ਇੱਕੋ ਇੱਕ ਗੱਲ, 65 ਦੀ।
ਹਾਂਜੀ,
ਵੇਖ ਲੈ ਕਸਰ ਜੀ ਹੈਗੀ ਥੋੜੀ ਬਹੁਤੀ ਕੱਢੀਏ।
63,000 ਦੀ ਜਾਣ ਦਾ ਹੁਣ ਖੋਜ ਜੇ ਮਾਰਤੀ ਜੇ ਥਾਪੀ ਵਾਲੋ, 63,000 ਦੀ ਜਾਣ ਦਾ।
ਬਸ ਠੀਕ ਹੈ। ਲਓ ਵੀ ਠੀਕ ਆ। ਲਓ ਵੀ 63,000 ਦੀ।